ਨਾਨਕਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ ਜਿਹੜੇ ਉੱਥੋਂ ਦੀ ਸੰਗਤ ਜੁੜੀ ਹੋਈ ਆ, ਉਹ ਇਹ ਨਾ ਸੋਚਣ ਵੀ ਮਹਿਰੋਂ ਵਾਲੇ ਨੇ ਇਲਜ਼ਾਮ ਲਾਇਆ, ਉਹ ਇੱਕ ਬੀਬੀ ਵੱਲੋਂ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ ਚ ਨਾਂ ਲਿਆ ਗਿਆ ਸੀਗਾ ਵੀ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਦੀ ਕੀਤੀ ਜਾਵੇ। ਵੈਰੀਫਾਈ ਕੀਤਾ ਸਾਰਾ ਕੁਝ ਵੀਡੀਓ ਕੇਸ ਪੁਰਾਣਾ ਸੀਗਾ। ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ, ਫੇਰ ਹੀ ਅਸੀਂ ਬਾਬੇ ਲੱਖੇ ਦੇ ਖਿਲਾਫ ਚੱਲਾਂਗੇ, ਬਾਬੇ ਲੱਖੇ ਨੂੰ ਖਿੱਚਾਂਗੇ, ਹਜੇ ਤਾਂ ਅਸੀਂ ਉਹਨਾਂ ਦੇ ਸਿਸਟਮ ਦੇ ਖਿਲਾਫ ਸੀ। ਵੀ ਉੱਥੇ ਆਹ ਕੁਛ ਹੋਇਆ ਤੇ ਕਾਰਵਾਈਆਂ ਵੀ ਕਰਾਈਆਂ ਹੋਈਆਂ, ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ, ਕੋਈ ਮੰਨਿਆ ਨਹੀਂ, ਬੀਬੀ ਤੋਂ ਬਿਨਾਂ। ਨਾ ਹੀ ਅਸੀਂ ਕਿਸੇ ਹੋਰ ਵੀ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੁਛ ਛਕਦੇ ਆ। ਦੇਖੋ ਜਿਹੜੀ ਗੱਲ ਸੱਚੀ ਆ ਸੱਚੀ ਆ, ਉਹ ਜੇ ਦੁਸ਼ਮਣ ਵੀ ਆ ਤੇ ਉਹ ਸੱਚਾ ਤੇ ਸੱਚਾ, ਤੇ ਜੇ ਯਾਰ ਝੂਠਾ ਵਾ ਤੇ ਫਿਰ ਉਹ ਝੂਠ ਹੁੰਦਾ। ਇਸ ਕਰਕੇ ਵੀ ਮੈਂ ਬਾਬੇ ਲੱਖੇ ਤੇ ਕੋਈ ਇਲਜ਼ਾਮ ਨਹੀਂ ਲਾਇਆਗਾ। ਉਹ ਬੀਬੀ ਵੱਲੋਂ ਲਾਏ ਇਲਜ਼ਾਮਾਂ ਦੀ ਮੈਂ ਜ਼ਰੂਰ ਵੈਰੀਫਾਈ ਕੀਤਾ ਸੀ, ਤਫਤੀਸ਼ ਕੀਤੀ ਸੀ ਸਿੰਘਾਂ ਦੇ ਨਾਲ। ਪਿੱਛੇ ਜੇ ਸਭ ਨੂੰ ਯਾਦ ਹੋਣਾ, ਮੈਂ ਮਹੀਨਾ ਜਮਾਂ ਚੁੱਪ ਰਿਹਾ। ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ ਬੀਬੀ ਵੱਲੋਂ ਲਾਏ ਗਏ ਹਨ ਤੇ ਉਹ ਆਪਾਂ ਨੂੰ ਤਫਤੀਸ਼ ਕਰਨੀ ਚਾਹੀਦੀ ਆ। ਪਰ ਸਾਨੂੰ ਕੁਝ ਨਹੀਂ ਮਿਲਿਆ, ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ। ਪਰ ਨਾਨਕਸਰ ਸਿਸਟਮ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਚਰਨ ਘਾਟ ਵਾਲੀ ਜਾਂ ਜੱਸੀ ਵਾਲੀ, ਤੇ ਉਹ ਅਸੀਂ ਕੀਤੀ ਆ, ਹਿੱਕ ਠੋਕ ਕੇ ਕੀਤੀ ਆ। ਤੇ ਜੇ ਗਾਂਹ ਵੀ ਕੋਈ ਸੇਵਾਦਾਰ ਕਰੂਗਾ ਤੇ ਆਪਾਂ ਛੱਡਾਂਗੇ ਨਹੀਂ, ਠੀਕ ਆ। ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ, ਬੀਬੀ ਨੇ ਆਪਣਾ ਨਾਂ ਲਿਆ ਸੀ, ਬੀਬੀ ਦੇ ਬਿਆਨਾਂ ਤੋਂ ਬਿਨਾਂ ਹੋਰ ਕੋਈ ਠੋਸ ਸਬੂਤ ਨਹੀਂ, ਕੋਈ ਠੋਸ ਬੰਦਾ ਨਹੀਂ, ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕੋਈ ਸਾਨੂੰ ਪ੍ਰੂਫ ਨਹੀਂ ਮਿਲਿਆ। ਤੇ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ, ਜਿਹੜਾ ਬਾਬੇ ਲੱਖੇ ਦੇ ਜਿਹਨੇ ਇਲਜ਼ਾਮ ਲਾਏ ਸੀ, ਮੈਂ ਇਸ ਕੇਸ 'ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਪ੍ਰੂਫ ਜਾਂ ਸੱਚਾਈ ਨਹੀਂ ਇਹਦੇ 'ਚ ਮਿਲੀ। ਜਿਹੜੀ ਲੜਕੀ ਲਾਪਤਾ ਹੋਈ ਸੀ, ਅਸੀਂ ਉੱਧਰ ਵੀ ਗਏ ਸੀ ਸੰਗਰੂਰ ਵੱਲ, ਤੇ ਉਹ ਸਾਨੂੰ ਰਾਹ 'ਚੋਂ ਮੋੜ ਦਿੱਤਾ ਗਿਆ ਸੀਗਾ ਵੀ ਉਹ ਬਿਆਨ ਨਹੀਂ ਦੇਣਾ ਚਾਹੁੰਦੇ। ਤੇ ਉਹ ਲੜਕੀ ਘਰੋਂ ਤੁਰੀ ਸੀਗੀ ਤੇ ਲੁਧਿਆਣਿਓਂ ਜਗਰਾਉਂ ਗਈ ਸੀ, ਤੇ ਇਹ ਵੀ ਕਲੀਅਰ ਨਹੀਂ ਉਹ ਨਾਨਕਸਰ ਗਈ ਸੀ, ਉਹਨਾਂ ਨੇ ਇਹ ਸਾਨੂੰ ਫੋਨ ਤੇ ਦੱਸਿਆ ਤੇ ਅਸੀਂ ਵਾਪਸ ਮੁੜ ਆਏ ਸੀ। ਉਦੋਂ ਬਾਅਦ ਸਾਡਾ ਇਸ ਬੀਬੀ ਨੇ ਨਾਲ ਵੀ ਗੱਲਬਾਤ ਨਹੀਂ ਹੋਈਗੀ। ਤੇ ਮੈਂ ਜਿੰਨੀ ਕੁ ਵੈਰੀਫਿਕੇਸ਼ਨ ਕੀਤੀ ਆ ਜਾਂ ਗੱਲਬਾਤ ਕੀਤੀ ਆ, ਮੈਨੂੰ ਇਸ ਵਿੱਚ ਕੁਝ ਵੀ ਠੋਸ ਸਬੂਤ ਨਹੀਂ ਮਿਲਿਆ, ਤੇ ਇਸ ਕਰਕੇ ਜੇ ਕੋਈ ਪ੍ਰੂਫ ਨਹੀਂ ਹੈਗਾ। ਦੂਜੀਆਂ ਵੀ ਮੈਂ ਜਿਹੜੇ ਬੱਚੇ ਆ ਜਾਂ ਦੂਜੇ ਪਰਿਵਾਰ ਹੋਰ ਆ, ਜੇ ਭਾਈ ਨੰਗੇ ਧੜ ਸਾਹਮਣੇ ਮੂੰਹ ਲੈ ਕੇ ਸਾਹਮਣੇ ਆਉਂਗੇ ਤੇ ਕੋਈ ਪ੍ਰੂਫ ਠੋਸ ਹੋਊਗਾ ਤੇ ਗਾਂਹ ਜਿਹੜਾ ਮਰਜ਼ੀ ਬੰਦਾ ਹੋਵੇ ਆਪਾਂ ਜ਼ਰੂਰ ਕਾਰਵਾਈ ਕਰਾਵਾਂਗੇ ਤੇ ਗੱਲ ਚੱਕਾਂਗੇ। ਬਿਨ ਬੁਨਿਆਦ ਤੋਂ ਕੋਈ ਗੱਲਬਾਤ ਕਰੋਗੇ, ਮੈਂ ਉਹਦੇ 'ਚ ਕੋਈ ਗੱਲਬਾਤ ਨਹੀਂ ਕਰਨੀ, ਨਾ ਮੈਂ ਕਿਸੇ ਤੇ ਇਲਜ਼ਾਮ ਲੈਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਬਹੁਤ ਸਾਰੇ ਮੈਸੇਜ ਤੇ ਫੋਨ ਆਉਂਦੇ ਆ ਤੇ ਸਾਰੇ ਇਹ ਪਰਿਵਾਰ ਪੁੱਛਦੇ ਆ, ਦੇਖੋ ਨਾਨਕਸਰ ਸੰਪਰਦਾ ਨਾਲ ਬਹੁਤ ਪਰਿਵਾਰ ਜੁੜੇ ਹੋਏ ਸੀ ਵੀ ਜੇ ਤੁਹਾਡਾ ਬੀਬੀ ਨੇ ਨਾਂ ਲੈਤਾ ਸੀਗਾ, ਜਿਹਨੇ ਬਾਬੇ ਲੱਖੇ ਤੇ ਇਲਜ਼ਾਮ ਲਾਇਆ, ਤੁਸੀਂ ਉਹਦੀ ਕੀ ਪੜਚੋਲ ਕੀਤੀ? ਦੇਖੋ ਜੇ ਸਾਡਾ ਨਾਂ ਲਿਆ ਸੀ, ਉਹਦੀ ਅਸੀਂ ਪੁੱਛ-ਗਿੱਛ ਕੀਤੀ, ਬੀਬੀ ਤੋਂ ਵੀ ਪੁੱਛਿਆ, ਮੈਂ ਉੱਥੇ ਜਾ ਕੇ ਵੀ ਪੁੱਛ ਕੇ ਆਇਆ, ਸਿਰਫ ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਜ਼ੁਬਾਨੀ ਕਹੀਆਂ ਆਪਣੇ ਕੋਲ ਤਾਂ ਬਈ ਉਹ ਹੀ ਆ। ਤੇ ਬਾਕੀ ਅਸੀਂ ਹੋਰ ਵੈਰੀਫਾਈ ਕੀਤਾ ਪਰ ਸਾਨੂੰ ਕੁਝ ਮਿਲਿਆ ਨਹੀਂ ਹੈਗਾ। ਆਪਣਾ ਸੁਭਾਅ ਇਹ ਸੰਗਤ ਆਪ ਸੋਚੇ ਵੀ ਜਿਹੜੇ ਪ੍ਰੂਫ ਮਿਲੇ ਆਪਾਂ ਉਹ ਕਾਰਵਾਈਆਂ ਕੀਤੀਆਂ, ਜਿਹਦੇ ਪ੍ਰੂਫ ਨਹੀਂ ਹੈਗੇ ਆਪਾਂ ਉਹਦਾ ਕਿਵੇਂ ਪੱਖ ਰੱਖੀਏ ਬੀਬੀ ਦਾ। ਬੀਬੀ ਦੇ ਤਾਂ ਬਿਆਨ ਹੀ ਰਹਿ ਗਏ, ਫਿਰ ਹੁਣ ਪੱਖ ਕਿਵੇਂ ਰੱਖੀਏ? ਸਵਾਦ ਆਉਂਦਾ ਵੀ ਬੀਬੀ ਨੇ ਜਿਹੜੇ ਬਿਆਨ ਦਿੱਤੇ ਆ ਵੀ ਉਹਦਾ ਪ੍ਰੂਫ ਵੀ ਹੋਵੇ ਆਪਣੇ ਕੋਲੇ ਤੇ ਆਪਾਂ ਉਹਨੇ ਬਾਬੇ ਲੱਖੇ ਦੇ ਇਲਜ਼ਾਮ ਲਾਇਆ ਤੇ ਆਪਾਂ ਫਿਰ ਘੜੀਸਣੇ ਸੀ ਸਾਰੇ, ਆਪਾਂ ਕਾਰਵਾਈ ਕਰਨੀ ਆ ਪੱਕਾ। ਪਰ ਹੁਣ ਇਹ ਤਾਂ ਟਾਈਮ ਵੀ ਬਹੁਤ ਹੋ ਗਿਆ, ਕੋਈ ਪ੍ਰੂਫ ਵੀ ਹੈ ਨਹੀਂ ਤੇ ਬੀਬੀ ਨੇ ਗੱਲ ਵੀ ਨਹੀਂ ਕੀਤੀ ਮੁੜ ਕੇ। ਤੇ ਪਹਿਲੋਂ ਤਾਂ ਬੀਬੀ ਜੀ ਨਾਲ ਗੱਲ ਹੋਈ ਸੀ ਵੀ ਸਾਹਮਣੇ ਆ ਕੇ ਗੱਲ ਕਰੂੰਗੇ, ਮੁੜ ਕੇ ਉਹਨਾਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ। ਸੰਗਤ ਨੂੰ ਪਤਾ ਹੀ ਹੈ ਵੀ ਮੈਂ ਜੋ ਵੀ ਕੇਸ ਕੀਤਾ ਜਾਂ ਗੱਲਬਾਤ ਕੀਤੀ ਆ, ਉਹ ਵਿਦ ਪ੍ਰੂਫ ਕਰਦੇ ਆ ਜੋ ਸੱਚੀ ਹੁੰਦੀ ਆ। ਚਰਨ ਘਾਟ ਦਾ ਮਸਲਾ ਸਾਹਮਣੇ ਆਇਆ, ਉਹ ਆਪਾਂ ਕੀਤਾ। ਫੇਰ ਇੱਕ ਬੀਬੀ ਹੋਰ ਸਾਹਮਣੇ ਆਈ, ਆਪਾਂ ਫੇਰ ਪਰਚਾ ਦਰਜ ਕਰਵਾਇਆ। ਬਾਬੇ ਚਰਨ ਘਾਟ ਵਾਲੇ ਤੇ ਦੋ ਰੇਪ ਦੇ ਪਰਚੇ ਆ, ਜਿਹਦਾ ਗੁਰਦੁਆਰਾ ਸਾਹਿਬ ਨਾਨਕਸਰ ਚਰਨ ਘਾਟ ਵੱਜਦਾ ਠਾਠ। ਦੂਜਾ ਪੋਲੂ ਮਾਜਰੇ ਵਾਲੇ ਸਤਨਾਮ ਦਾ ਕੇਸ ਆਉਂਦਾ, ਉਹ ਵੀ ਵੈਰੀਫਾਈ ਕੀਤਾ ਤੇ ਉਹ ਮੰਨਿਆ ਵੀ ਹੋਇਆ। ਫੇਰ ਕੇਸ ਆਉਂਦਾ ਵਾ ਜੱਸੀ ਦਾ, ਜੋ ਨਾਨਕਸਰ ਠਾਠ ਦੇ ਵਿੱਚ ਜਿਹੜਾ ਉਹਨੇ ਬੱਚੇ ਦੇ ਨਾਲ ਕੁਕਰਮ ਕੀਤਾ। ਆਪਾਂ ਇਹ ਸਾਰੇ ਕੇਸ ਸੰਗਤ ਦੇ ਸਾਹਮਣੇ ਰੱਖੇ, ਵਿਦ ਨਿਊਜ਼ ਜਿਹੜੀਆਂ ਖਬਰਾਂ ਆਈਆਂ ਸੀ ਉਹ ਵੀ ਸੰਗਤ ਨੂੰ ਦਿਖਾਈਆਂ, ਭਾਈ ਆਹ ਕੁਝ ਹੁੰਦਾ। ਇਹਨਾਂ ਕੇਸਾਂ ਦੇ ਵਿੱਚ ਚੱਲਦੇ ਚੱਲਦੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਆ ਸਿੱਖ ਬੀਬੀ ਵੱਲੋਂ, ਜਿਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਵੀ ਬਾਬਾ ਲੱਖੇ ਨੇ ਮੈਨੂੰ ਵੀ ਹੱਥ ਲਾਇਆ, ਮੈਂ ਉੱਥੇ ਵੇਖਿਆ ਨਜਾਇਜ਼ ਆਉਂਦਾ ਜਾਂਦੀਆਂ ਸੀ ਕੁੜੀਆਂ ਜਾਂ ਮੱਛੀ ਖਾਂਦਾ ਦੇਖਿਆ। ਦੇਖੋ ਮੈਂ ਉਹ ਵੀਡੀਓ ਦੇਖੀ ਤੇ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ, ਪਰ ਮੈਂ ਉਹ ਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਨਹੀਂ ਕਿਹਾ ਬਾਬਾ ਲੱਖਾ ਇਦਾਂ ਕਰਦਾ ਸੀ, ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ, ਮੈਂ ਨਹੀਂ ਕਿਹਾ ਵੀ ਉਹਨਾਂ ਕੋਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ, ਕਿਉਂਕਿ ਮੈਂ ਦੇਖਿਆ ਹੀ ਨਹੀਂ, ਕੋਈ ਪ੍ਰੂਫ ਹੀ ਨਹੀਂ। ਉਹ ਤਾਂ ਇੱਕ ਬੀਬੀ ਨੇ ਬਿਆਨ ਦਿੱਤਾ ਤੇ ਅਬ ਬਿਆਨ ਛਪ ਗਏ। ਇਸ ਕਰਕੇ ਅਸੀਂ ਬਾਕੀ ਕੇਸਾਂ ਦੇ ਵਿੱਚ ਜ਼ਰੂਰ ਕਾਰਵਾਈ ਕਰਾਈ ਆ, ਬੰਦੇ ਸਲਾਖਾਂ ਪਿੱਛੇ ਵੀ ਆ, ਪਰ ਜਿਹੜੇ ਬੀਬੀ ਨੇ ਬਿਆਨ ਦਿੱਤੇ ਆ ਤੇ ਉਹਦੇ 'ਚ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ। ਜਦੋਂ ਸਾਡੇ ਕੋਲ ਇੱਕ ਕੇਸ ਆਇਆ ਰੇਪ ਕੇਸ, ਤੇ ਅਸੀਂ ਉਹਨੂੰ ਖੰਗਾਲਿਆ ਤੇ ਦੂਜਾ ਤਿੰਨ ਰੇਪ ਕੇਸ ਸਾਹਮਣੇ ਆਏ ਤੇ ਤਿੰਨੇ ਕੇਸ ਦਰਜ ਹੋਏ ਤੇ ਬੰਦੇ ਜੇਲ੍ਹ 'ਚ ਆ। ਸੰਗਤ ਜੀ, ਮੈਂ ਕਿਸੇ ਦਾ ਵਿਰੋਧੀ ਨਹੀਂ ਹੈ। ਇਹਨਾਂ ਕੇਸਾਂ ਦੀ ਪੜਚੋਲ ਕਰਦਿਆਂ, ਪੁੱਛਗਿੱਛ ਕਰਦਿਆਂ, ਤਫਤੀਸ਼ ਕਰਦਿਆਂ ਜੇ ਸੰਪਰਦਾ ਤੇ ਸੰਪਰਦਾ ਦੇ ਨਾਲ ਜੁੜੇ ਹੋਏ ਅਸਲੀ ਜਿਹੜੇ ਪ੍ਰੇਮੀ ਹੈ ਇਸ ਸਥਾਨ ਦੇ ਨਾਲ ਅਕਸਰ ਸੰਪਰਦਾ ਨਾਲ ਜੁੜੇ ਆ, ਉਹਨਾਂ ਦੇ ਮਨ ਨੂੰ ਕੋਈ ਠੇਸ ਪਹੁੰਚੇ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ। ਮੈਂ ਕਿਸੇ ਨਿੱਜੀ ਤੋਂ ਬੰਦੇ ਤੋਂ ਮਾਫੀ ਨਹੀਂ ਮੰਗਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਬਾਕੀ ਨਾਨਕਸਰ ਸੰਪਰਦਾ ਦੇ ਮੁਖੀ ਬਾਬਾ ਲੱਖਾ ਸਿੰਘ, ਬਾਬਾ ਘਾਲਾ ਸਿੰਘ ਤੇ ਬਾਬਾ ਗੁਰਜੀਤ ਸਿੰਘ, ਮੈਂ ਬਾਬਾ ਜੀ ਤੁਹਾਨੂੰ ਵੀ ਇਹ ਗੱਲਬਾਤ ਕਹਿਣਾ, ਆਪਣੇ ਸਿਸਟਮ ਵੱਲ, ਆਪਣੇ ਪ੍ਰਬੰਧਾਂ ਵੱਲ ਖਾਸ ਧਿਆਨ ਰੱਖੋ।
ਕੋਈ ਵੀ ਬੰਦੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਬਖਸ਼ਾਂਗੇ ਨਹੀਂ। ਤੇ ਜਦੋਂ ਕੋਈ ਸ਼ਿਕਾਇਤ ਆਉਂਦੀ ਹੈ ਤੇ ਮੁਖੀਆਂ ਨੂੰ ਇਹਨਾਂ ਇਸ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਤੇ ਫਿਰ ਗਲਤ ਇਲਜ਼ਾਮ ਲੱਗਦੇ ਆ। ਪਰ ਜੇ ਅਸੀਂ ਤਫਤੀਸ਼ ਤਾਂ ਰੱਖਾਂਗੇ ਜਾਰੀ, ਜੇ ਕੋਈ ਗੱਲਬਾਤ ਹੋਊਗੀ ਅੱਗੇ ਅਸੀਂ ਕਰਾਂਗੇ। ਸਾਡਾ ਰਾਜੀਨਾਮਾ ਕੋਈ ਨਹੀਂ ਹੈਗਾ, ਇਹ ਨਹੀਂ ਹੈਗਾ ਵੀ ਅਸੀਂ ਵੀ ਨਿਬੜ ਨਿਬੜ ਗਏ ਵੀ ਉਹ ਬੀਬੀ ਦੇ ਇਲਜ਼ਾਮ ਝੂਠੇ ਨਹੀਂ। ਅਸੀਂ ਜੇ ਕੋਈ ਗਾਂਹ ਸ਼ਿਕਾਇਤ ਆਊਗੀ ਤੇ ਉਹਦੀ ਅਸੀਂ ਤਫਤੀਸ਼ ਕਰਕੇ ਠੋਕਾਂਗੇ, ਗੱਲਬਾਤ ਗਰਾਊਂਡ 'ਚ ਲਿਆਵਾਂਗੇ। ਸਾਡੀ ਕਿਸੇ ਨਾਲ ਕੋਈ ਰਾਜੀਨਾਮਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।